ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੇ ਹੋਰ ਕਾਫੀ ਡਿਜ਼ਾਈਨ ਤੁਸੀਂ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਸਿਲੈਕਟ ਕਰਕੇ, ਫੈਬਰਿਕ ਤੁਹਾਡੀ ਆਪਣੀ ਚੁਆਇਸ ਦੀ ਹੋਊਗੀ, ਪਸੰਦ ਦੀ ਹੋਊਗੀ, ਤੇ ਤੁਸੀਂ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ party wear, full heavy bridal suit, lehenga, ਹਨਾ, ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਕੁਝ ਕਰਵਾਉਣਾ ਚਾਹੋ, ਸਟਿਚਿੰਗ ਕਰਵਾਉਣੀ ਚਾਹੋ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ। ਤੇ ਤੁਸੀਂ ਜਿੱਦਾਂ ਦਾ ਵੀ ਬੁਟੀਕ ਸਟਾਈਲ ਕੋਈ ਆਪਣਾ ਡਰੈਸ ਵਗੈਰਾ ਤਿਆਰ ਕਰਵਾਉਣੀ ਹੈਗੀ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਵਗੈਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਵਰਕ ਦੇ ਲਈ ਅਲੱਗ-ਅਲੱਗ ਫੈਬਰਿਕ ਦੇ ਵਿੱਚ ਲੈ ਕੇ ਆਏ ਵਰਕ ਵਾਲੇ ਸੂਟ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ, ਇਹ ਆਪਾਂ ਪਿਓਰ ਸਿਲਕ ਦੇ ਉੱਪਰ ਆਪਣਾ ਜਿਹੜੀ ਟੈਬੀ ਸਿਲਕ ਹੈਗੀ ਉਹਦੇ ਤਿਆਰ ਕਰਵਾਇਆ। ਟੈਬੀ ਸਿਲਕ ਦੀ ਫੈਬਰਿਕ ਹੈਗੀ ਆਪਣੀ ਤੇ ਇਹਦਾ ਗੋਟਾ ਪੱਤੀ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਦੇਖਣ ਨੂੰ ਇਹ ਸੂਟ ਆਪਾਂ ਨੂੰ ਲੱਗਦਾ ਹੋਊਗਾ ਵੀ ਹੈਂਡ ਵਰਕ ਦਾ ਸੂਟ ਆ, ਬਟ ਇਹ ਆਪਣਾ ਮਸ਼ੀਨ ਦੇ ਨਾਲ ਵਰਕ ਹੋਇਆ ਹੈਗਾ। ਇਹ ਆਪਣਾ ਹੈਂਡ ਵਰਕ ਦਾ ਸੂਟ ਨਹੀਂ ਹੈਗਾ। ਲੁੱਕ ਵਾਈਜ਼ ਇਹ ਆਪਾਂ ਨੂੰ ਹੈਂਡ ਵਰਕ ਦਾ ਸੂਟ ਲੱਗ ਰਿਹਾ ਹੈਗਾ। ਜਿਹੜਾ ਇਹਦੇ ਉੱਪਰ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ ਹੈਗਾ, ਇਹ ਸਾਰਾ ਆਪਣਾ ਮਸ਼ੀਨ ਦੇ ਨਾਲ ਹੀ ਹੁੰਦਾ ਹੈਗਾ। ਆਹ ਵਾਲਾ ਸਾਰਾ ਵਰਕ ਇਹ ਮਸ਼ੀਨ ਦੇ ਨਾਲ ਹੋਇਆ ਹੋਇਆ ਹੈਗਾ। ਐਦਾਂ ਦੇ ਸੈਂਟਰ ਪੈਨਲ ਜਿਹੇ ਬਣੇ ਹੋਏ ਨੇ, ਉੱਪਰ ਤੱਕ ਜਾਲ ਬਣਿਆ ਹੋਇਆ ਸਾਰੀ ਸ਼ਰਟ ਦੇ ਉੱਪਰ ਗੋਟਾ ਪੱਤੀ ਨਾਲ। ਇੱਕ ਆਪਾਂ ਇਹਦੇ ਵਿੱਚ peach colour, dark peach colour ਜਿਹੜਾ ਉਹ ਯੂਜ਼ ਕੀਤਾ ਹੋਇਆ ਥ੍ਰੈਡ ਇਹਦੀ ਫਿਨਿਸ਼ਿੰਗ ਦੇ ਲਈ, ਕਿਉਂਕਿ ਜੇ ਆਪਾਂ ਸਾਰੀ ਗੋਟਾ ਪੱਤੀ ਯੂਜ਼ ਕਰਦੇ ਤਾਂ ਉਹ ਪੂਰਾ ਗੋਲਡਨ ਗੋਲਡਨ ਜਿਹਾ ਲੱਗਣਾ ਸੀਗਾ, ਤੇ ਫਿਨਿਸ਼ਿੰਗ ਦੇ ਲਈ ਆਪਾਂ ਇਹਦੇ ਵਿੱਚ ਆਹ ਥ੍ਰੈਡ ਯੂਜ਼ ਕੀਤਾ ਹੋਇਆ ਹੈਗਾ। ਤੇ ਇਹਦੇ ਦੇਖੋ ਬਾਂਹ ਦੇ ਉੱਪਰ ਵੀ ਇਦਾਂ ਹੀ ਇਹ ਵਾਲੇ ਫਲਾਵਰ ਜਿਹੇ ਆ ਜਾਣਗੇ, ਜਾਲ ਜਿਹਾ ਆ ਜਾਊਗਾ ਇਦਾਂ, ਬਾਹਾਂ ਦੇ ਉੱਪਰ ਵੀ ਇਹ ਵਾਲਾ ਆ ਜਾਊਗਾ। ਤੇ ਇਹਦੀ ਆਪਾਂ ਨੇ ਬਾਟਮ ਆ ਜਿਹੜੀ ਉਹ ਪਲੇਨ ਰੱਖੀ ਹੈਗੀ, ਬਾਟਮ ਤੇ ਆਪਾਂ ਕੋਈ ਵਰਕ ਨਹੀਂ ਕਰਵਾਇਆ। ਬਿਲਕੁਲ ਡਿਫਰੈਂਟ ਲੁੱਕ ਵਾਲਾ ਇਹਦਾ। ਇਹ ਜਿਹੜਾ ਆਪਣਾ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਹੈਗਾ, ਕਦੇ ਵੀ ਰਿਵਾਜ ਰਿਵਾਜ ਜਿਹੜਾ ਜਾਣ ਵਾਲਾ ਨਹੀਂ ਹੈਗਾ। ਇਹ ਆਪਣਾ ਸਦਾਬਹਾਰ ਸੂਟ ਹੈਗਾ, ਭਾਵੇਂ ਤੁਸੀਂ ਇਹਨੂੰ ਦਸ ਸਾਲਾਂ ਨੂੰ ਪਾ ਲਓ ਤਾਂ ਵੀ ਇਹ ਡਿਜ਼ਾਈਨ ਸੇਮ ਰਹੂਗਾ। ਇਹ ਆਪਣਾ ਨਾਲੇ ਆਪਣਾ ਮਸ਼ੀਨ ਵਰਕ ਦੇ ਵਿੱਚ ਬਣਦਾ ਇਹ ਵਾਲਾ ਸੂਟ। ਇਹ ਆਪਣੀ ਇਹਦੀ ਸ਼ਰਟ ਸੀ, ਇਹਦੀ ਆਪਾਂ ਬਾਟਮ ਤੇ ਕੋਈ ਵਰਕ ਨਹੀਂ ਕਰਵਾਇਆ ਹੋਇਆ ਹੈਗਾ ਤੇ ਇਹ ਬਾਟੇ ਦੇ ਦੁਪੱਟੇ ਦੇ ਉੱਪਰ ਵਰਕ ਹੈਗਾ ਇਹਦਾ। ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਕਰਵਾਇਆ ਹੈਗਾ ਤੇ ਦੁਪੱਟੇ ਦੇ ਉੱਪਰ ਸਾਰਾ ਆਪਣਾ ਵਰਕ ਹੋਇਆ ਹੈਗਾ ਦੇਖੋ।
ਦੁਪੱਟੇ ਦੇ ਫੋਰ ਸਾਈਡ ਵਰਕ ਮਿਲੂਗਾ ਆਪਾਂ ਨੂੰ। ਦੇਖੋ, ਸਾਰੇ ਦੁਪੱਟੇ ਦੇ ਉੱਪਰ ਵਰਕ ਹੈ। ਇਹ ਤੁਹਾਡੇ ਲਈ ਕੋਈ ਜ਼ਰੂਰੀ ਨਹੀਂ ਹੈਗਾ। ਤੁਸੀਂ ਆਪਣਾ ਵਰਕ, ਦੁਪੱਟੇ ਵਾਲਾ ਵਰਕ ਸਕਿਪ ਕਰਵਾਉਣਾ ਤਾਂ ਕਰਵਾ ਸਕਦੇ ਹੋਗੇ, ਤੁਸੀਂ ਇਕੱਲੀ ਸ਼ਰਟ ਦਾ ਵਰਕ ਲੈ ਸਕਦੇ ਹੋ। ਬਟ ਜੇਕਰ ਤੁਸੀਂ ਪੂਰਾ ਵਧੀਆ ਆਪਣਾ ਹੈਵੀ ਲੁੱਕ ਵਾਲਾ ਪਾਰਟੀ ਵੇਅਰ ਸੂਟ ਬਣਾਉਣਾਗਾ ਤਾਂ ਤੁਸੀਂ ਦੁਪੱਟੇ ਦਾ ਵਰਕ ਨਾਲ ਐਡ ਕਰ ਸਕਦੇ ਹੋ। ਤੇ ਗੋਲਡਨ ਆਪਾਂ ਲੇਸ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਤਾਂ ਇਦਾਂ ਦੁਪੱਟੇ ਤੇ ਵਰਕ ਹੋਇਆ ਹੈਗਾ, ਸਾਰੀ ਸ਼ਰਟ ਤੇ ਵਰਕ ਹੋਇਆ ਹੈਗਾ। ਬਿਲਕੁਲ ਨਵਾਂ ਜਿਹਾ ਤੇ ਸਦਾਬਹਾਰ ਜਿਹਾ ਆਪਣਾ ਇਹ ਪੀਸ ਹੈਗਾ। ਤੁਸੀਂ ਮਸ਼ੀਨ ਵਰਕ ਦੇ ਵਿੱਚ ਐਦਾਂ ਆਪਣੀ ਕਲਰ ਦੱਸ ਕੇ, ਆਪਣਾ ਫੈਬਰਿਕ ਦੱਸ ਕੇ, ਜਿਹੜਾ ਕਲਰ ਫੈਬਰਿਕ ਤੁਹਾਨੂੰ ਪਸੰਦ ਹੋਇਆ ਉਸੇ ਤੇ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਡਿਫਰੈਂਟ ਵਰਕ ਦੇ ਨਾਲ ਆਪਣਾ ਜਿਹੜਾ ਸੂਟ ਹੈ ਇਹ ਰੈਡੀ ਹੋਇਆ ਹੈ। ਹਾਂਜੀ, ਦੇਖੋ ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਵਾਲਾ ਆਪਣੇ, ਇਹ ਵੀ ਆਪਣਾ ਪਿਓਰ ਟੈਬੀ ਦੇ ਉੱਪਰ ਤਿਆਰ ਹੈਗਾ। ਪਿਓਰ ਟੈਬੀ ਸਿਲਕ ਦੀ ਆਪਣੀ ਫੈਬਰਿਕ ਹੈਗੀ ਸੂਟ ਦੀ ਤੇ ਬੋਟਲ ਗ੍ਰੀਨ ਕਲਰ ਹੈਗਾ, ਬੋਟਲ ਗ੍ਰੀਨ ਕਲਰ ਆ। ਇਹ ਵਾਲਾ ਡਿਜ਼ਾਈਨ ਵੀ ਆਪਣਾ ਕਾਫੀ ਕਲਰਾਂ ਦੇ ਵਿੱਚ ਬਣਿਆ ਹੋਇਆ ਹੈਗਾ। ਇਹ ਆਪਣਾ ਬੋਟਲ ਗ੍ਰੀਨ ਕਲਰ ਹੈਗਾ, ਡਾਰਕ ਗ੍ਰੀਨ ਜਾਂ ਬੋਟਲ ਗ੍ਰੀਨ ਜਾਂ ਆਪਾਂ ਜਿਹਨੂੰ ਕਹਿੰਦੇ ਨੇ। ਬੋਟਲ ਗ੍ਰੀਨ ਦੇ ਵਿੱਚ ਵੀ ਕਾਫੀ ਸ਼ੇਡ ਆ ਜਾਂਦੇ ਨੇਗੇ, ਬਟ ਇਹ ਜਿਹੜਾ ਆਪਣਾ ਸ਼ਾਈਨਿੰਗ ਵਾਲਾ ਬੋਟਲ ਗ੍ਰੀਨ ਕਲਰ ਹੁੰਦਾ ਉਹ 'ਚ ਬਣਿਆ ਹੋਇਆ। ਸਾਰੀ ਸ਼ਰਟ ਦੇ ਵਿੱਚ ਇਦਾਂ ਹੈਂਡ ਵਰਕ ਦੇ ਨਾਲ ਬੂਟੀਆਂ ਆਉਣਗੀਆਂ। ਇਹ ਆਪਣਾ ਹੈਂਡ ਵਰਕ ਦਾ ਸੂਟ ਆ, ਸਾਰਾ ਟੋਟਲ ਹੈਂਡ 'ਚ ਬਣਿਆ ਹੋਇਆ ਹੈਗਾ। ਸਾਰੀ ਸ਼ਰਟ ਤੇ ਇਦਾਂ ਬੂਟੀਆਂ ਨੇਗੀਆਂ ਤੇ ਇਹਦੀ ਬਾਂਹ ਦੇ ਉੱਪਰ ਵੀ ਇਦਾਂ ਬੂਟੀਆਂ ਆ ਜਾਂਦੀਆਂ ਸਾਰੀ ਤੇ। ਇਹ ਡਿਜ਼ਾਈਨ ਦੇ ਵਿੱਚ ਵੀ ਸਾਡੇ 'ਚ ਕਾਫੀ ਕੱਟ ਵੱਢ ਹੋਈ ਹੋਈ ਹੈਗੀ। ਇਹ ਅਲੱਗ-ਅਲੱਗ ਆਪਣੇ ਕਲਰਾਂ ਦੇ ਉੱਪਰ ਬਣਿਆ ਹੋਇਆ ਹੈਗਾ, ਫਰੋਜੀ ਤੇ, ਸਕਾਈ ਤੇ, ਰਾਮਾ ਗ੍ਰੀਨ ਕਲਰ ਤੇ, ਪਰਪਲ ਤੇ ਤੇ ਆਪਣਾ ਨੇਵੀ ਬਲੂ ਕਲਰ ਤੇ, ਕਾਫੀ ਸਾਰੇ ਕਲਰਾਂ ਦੇ ਉੱਪਰ ਆਪਣਾ ਇਹ ਵਾਲਾ ਸੂਟ ਜਿਹੜਾ ਤਿਆਰ ਹੋਇਆ ਹੈਗਾ। ਬਟ ਪਹਿਲਾ ਪੀਸ ਅਸੀਂ ਆਪਣਾ ਬੋਟਲ ਗ੍ਰੀਨ ਤੇ ਬਣਾਇਆ ਸੀਗਾ ਤੇ ਆਪਣੇ ਬਾਟਮ ਦੇ ਉੱਪਰ ਇਹਦਾ ਜਾਲ ਮਿਲੂਗਾ ਆਪਾਂ ਨੂੰ। ਬਾਟਮ ਦੇ ਉੱਪਰ ਇਦਾਂ ਜਾਲ ਆ, ਦੇਖੋ ਸਾਰੇ ਤੇ, ਇਹ ਵਾਲਾ ਬਾਟਮ ਦੇ ਉੱਪਰ ਜਾਲ ਹੈਗਾ ਇਹ ਵਾਲਾ, ਤੇ ਸ਼ਰਟ ਇਦਾਂ ਬੂਟੀਆਂ ਵਾਲੀ ਆ। ਇਸ ਤੋਂ ਬਾਅਦ ਆ ਗਈ ਦੁਪੱਟੇ ਦੀ ਵਾਰੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਸਾਰਾ ਜਾਲ ਵਾਲਾ ਦੁਪੱਟਾ ਹੈਗਾ। ਫੁੱਲ ਹੈਵੀ ਆਪਣਾ ਪਾਰਟੀ ਵੇਅਰ ਸੂਟ ਹੈਗਾ। ਦੇਖੋ, ਜਾਲ ਵਾਲਾ ਆਪਣਾ ਦੁਪੱਟਾ ਹੈਗਾ, ਸਾਰਾ ਜਾਲ ਵਾਲਾ ਦੁਪੱਟਾ ਹੈਗਾ। ਹੁਣ ਤੁਸੀਂ ਇਹਦੇ ਵਿੱਚ ਕੁਝ ਸਕਿਪ ਕਰਵਾਉਣਾਗਾ, ਪਹਿਲੀ ਗੱਲ ਤੁਸੀਂ ਦੁਪੱਟੇ ਦਾ ਵਰਕ ਸਕਿਪ ਕਰਵਾ ਸਕਦੇ ਹੋਗੇ, ਹਨਾ। ਜੇਕਰ ਤੁਹਾਨੂੰ ਐਨਾ ਜਾਲ ਵਾਲਾ ਹੈਵੀ ਦੁਪੱਟਾ ਨਹੀਂ ਚਾਹੀਦਾ ਤਾਂ ਤੁਸੀਂ ਆਪਣਾ ਦੁਪੱਟੇ ਦਾ ਵਰਕ ਸਕਿਪ ਕਰਵਾ ਕੇ ਇਕੱਲੀ ਆਪਣੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਲੈ ਸਕਦੇ ਹੋ। ਸੈਕੰਡ ਗੱਲ, ਜੇਕਰ ਤੁਹਾਨੂੰ ਬਾਟਮ ਦਾ ਵਰਕ ਵੀ ਇਹਦਾ ਜ਼ਿਆਦਾ ਲੱਗ ਰਿਹਾ ਹੈਗਾ ਤਾਂ ਤੁਸੀਂ ਆਪਣਾ ਬਾਟਮ ਦਾ ਵੀ ਸਕਿਪ ਕਰਵਾ ਸਕਦੇ ਹੋ, ਇਕੱਲੀ ਸ਼ਰਟ ਦਾ ਐਦਾਂ ਬੂਟੀਆਂ ਲੈ ਕੇ ਉਹਦਾ ਕਰਵਾ ਸਕਦੇ ਹੋ। ਜੇਕਰ ਜੇਕਰ ਤੁਹਾਨੂੰ ਬਾਟਮ ਦਾ ਵਰਕ ਨਹੀਂ ਪਸੰਦ ਹੈਗਾ ਤਾਂ ਤੁਸੀਂ ਇਕੱਲੀ ਸ਼ਰਟ ਦਾ ਵਰਕ ਤੇ ਦੁਪੱਟਾ ਐਦਾਂ ਲੈ ਸਕਦੇ ਹੋ। ਬਾਕੀ ਜਿਹਨੇ ਫੁੱਲ ਹੈਵੀ ਆਪਣਾ ਸੂਟ ਤਿਆਰ ਕਰਨਾ ਹੋਵੇ ਤਾਂ ਆਪਣਾ ਸੇਮ ਟੂ ਸੇਮ ਜਿੱਦਾਂ ਸਾਡਾ ਰੈਡੀ ਹੋਇਆ ਹੈਗਾ ਉੱਦਾਂ ਤਿਆਰ ਕਰਵਾ ਸਕਦੇ। ਬਹੁਤੇ ਕਸਟਮਰ ਨੇ ਤਾਂ ਆਪਣਾ ਇਹਦੇ ਵਿੱਚ ਹੋਰ ਵੀ ਐਡ ਕਰਵਾਇਆ ਸੀ, ਘੇਰੇ ਤੇ ਵੇਲ ਵਗੈਰਾ ਵੀ ਐਡ ਕਰਵਾ ਲਈ ਸੀ ਤੇ ਆਪਣੇ ਨੈਕ ਤੇ ਵੀ ਵੇਲ ਵਗੈਰਾ ਐਡ ਕਰਵਾ ਲਈ ਸੀ, ਜਿਨ੍ਹਾਂ ਨੇ ਜ਼ਿਆਦਾ ਹੈਵੀ ਲੁੱਕ ਦੇਣੀ ਹੈ। ਜੇਕਰ ਤੁਸੀਂ ਐਦਾਂ ਸੇਮ ਟੂ ਸੇਮ ਲੈਣਾ ਤਾਂ ਆਪਣਾ ਸੇਮ ਲੈ ਸਕਦੇ ਹੋ, ਜਿੱਦਾਂ ਤੁਹਾਡੀ ਚੋਇਸ ਆ ਕਲਰ ਦੀ, ਫੈਬਰਿਕ ਦੀ, ਦੁਪੱਟੇ ਦਾ ਫੈਬਰਿਕ, ਸੂਟ ਦਾ ਫੈਬਰਿਕ ਤੇ ਆਪਣਾ ਕਲਰ ਵਗੈਰਾ ਜਿਹੜਾ ਤੁਹਾਨੂੰ ਪਸੰਦ ਹੋਇਆ ਉਸੇ ਤੇ ਆਪਣਾ ਸੇਮ ਵਰਕ ਦੇ ਨਾਲ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਪਿਓਰ ਖਾਦੀ ਦੇ ਉੱਪਰ ਰੈਡੀ ਕਰਵਾਇਆ ਹੈਗਾ। ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਤਿਆਰ ਹੋਇਆ ਹੈ। ਦੇਖੋ, ਪਹਿਲਾਂ ਸਾਰਾ ਤੁਹਾਨੂੰ ਵਰਕ ਦਿਖਾ ਦਿੰਦੇ ਹਾਂ। ਬਹੁਤ ਜ਼ਿਆਦਾ ਸੋਹਣਾ ਮੈਰੂਨ ਰਸਟ ਜਿਹਾ ਸ਼ੇਡ ਹੈ ਇਹਦਾ। ਤੁਸੀਂ ਆਪਣਾ ਕਿਸੇ ਵੀ ਸ਼ੇਡ 'ਚ ਕਰਵਾ ਸਕਦੇ ਹੋ। ਪਿਓਰ ਖਾਦੀ ਹੈ, ਇਹਨੂੰ ਆਪਾਂ ਡਾਈ ਕਰਵਾਉਣੇ ਹੈਗੇ। ਪਿਓਰ ਖਾਦੀ ਦੇ ਉੱਪਰ ਹੀ ਆਪਾਂ ਜਿਹੜੇ ਸੂਟ ਆ ਤਿਆਰ ਕਰਵਾਉਣੇ ਹੈਗੇ। ਹਾਂਜੀ, ਦੇਖੋ, ਪਿਓਰ ਖਾਦੀ ਦੀ ਫੈਬਰਿਕ ਤੇ ਟੋਟਲ ਹੈਂਡ ਵਰਕ 'ਚ ਆਪਾਂ ਨੇ ਜਿਹੜਾ ਸੂਟ ਹੈ ਇਹ ਤਿਆਰ ਕਰਵਾਇਆ ਹੈਗਾ। ਦੇਖੋ, ਇਦਾਂ ਇਹਦੀ ਵੀ ਸ਼ੇਪ ਨੈਕ ਲਾਈਨ ਬਣੀ ਹੋਈ ਹੈਗੀ ਇਦਾਂ। ਕਾਫੀ ਹੈਵੀ ਵਰਕ ਇਹਦੇ ਨੈਕ ਦੇ ਉੱਪਰ ਆਊਗਾ। ਸੈਂਟਰ ਪੈਨਲ ਵੀ ਨੇਗੇ। ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀਆਂ ਆ ਜਾਣਗੀਆਂ ਤੇ ਇੱਧਰ ਇਹਦੇ ਫਲਾਰ ਆ ਜਾਣਗੇ। ਫਿਲਿੰਗ ਆ ਜਿਹੜੀ ਸਾਰੀ ਦੇਖੋ ਆਪਣੀ ਸਿਤਾਰੇ ਨਾਲ ਹੋਈ ਹੋਈ ਆ। ਮੋਤੀ ਦਾ ਵਰਕ ਵੀ ਆ, ਕੱਟ ਦਾਣਾ ਵੀ ਆ। ਜਿਹੜਾ ਵੀ ਮਟੀਰੀਅਲ ਆਪਣਾ ਹੈਂਡ ਵਰਕ ਦੇ ਵਿੱਚ ਯੂਜ਼ ਹੁੰਦਾ ਹੁੰਦਾ, ਆਪਾਂ ਸਾਰਾ ਮਟੀਰੀਅਲ ਦੇਖੋ ਯੂਜ਼ ਕੀਤਾ ਹੈਗਾ। ਇਹ ਵਾਲੀ ਦੇਖੋ ਜਿਹੜੀ ਪੱਟੀ ਹੈਗੀ ਇਦਾਂ ਆ ਜੂਗੀ ਨੀਚੇ ਘੇਰੇ ਦੇ ਉੱਪਰ। ਕਾਫੀ ਸੋਹਣਾ ਆਪਣਾ ਹੈਂਡ ਵਰਕ ਦਾ ਸੂਟ ਤਿਆਰ ਹੈਗਾ ਇਹ। ਘੇਰੇ ਦਾ ਵਰਕ, ਵੀ ਸ਼ੇਪ ਨੈਕ ਦਾ ਵਰਕ ਤੇ ਐਦਾਂ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆਊਗਾ। ਬਾਂਹ ਵਾਲਾ ਵਰਕ ਵੀ ਇਹਦਾ ਕਾਫੀ ਸੋਹਣਾ ਗਾ। ਦੇਖੋ, ਵਰਕ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ। ਕੋਈ ਐਦਾਂ ਨਹੀਂ ਹੋਣਾ ਵੀ ਵਰਕ ਦੀ ਫਿਨਿਸ਼ਿੰਗ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਕੱਢ ਸਕਦੇ ਹੋ। ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ ਵਰਕ ਦੀ। ਦੇਖੋ, ਇਹ ਆਪਣੀ ਸਾਰੀ ਸ਼ਰਟ ਦਾ ਵਰਕ ਆ ਗਿਆ ਇਦਾਂ। ਇਹਦੇ ਨਾਲ ਆਪਾਂ ਬਾਟਮ ਵਗੈਰਾ ਨਹੀਂ ਕੋਈ ਐਡ ਕਰਵਾਈ, ਤੁਸੀਂ ਆਪਣੀ ਨਾਲ ਬਾਟਮ ਕਰਾ ਸਕਦੇ ਹੋ। ਇਹ ਆਪਾਂ ਕਲੀਆਂ ਵਾਲਾ ਸ਼ਰਾਰਾ ਜਿਹੜਾ ਰੈਡੀ ਕਰਵਾਇਆ ਹੈਗਾ, ਪਲੇਨ ਸ਼ਰਾਰਾ ਹੈਗਾ, ਕਲੀਆਂ ਵਾਲਾ ਆਪਾਂ ਸ਼ਰਾਰਾ ਦੇਖੋ ਇਦਾਂ ਰੈਡੀ ਕੀਤਾ ਹੈਗਾ। ਬਾਕੀ ਇਹਦੇ ਨੀਚੇ ਆਪਾਂ ਨੇ ਬਸ ਪੇਸਟਿੰਗ ਵਗੈਰਾ ਲਗਾ ਕੇ ਫਿਨਿਸ਼ਿੰਗ ਦਿੱਤੀ ਹੈਗੀ। ਤੁਸੀਂ ਆਪਣਾ ਵਰਕ ਵਗੈਰਾ ਵੀ ਐਡ ਕਰ ਸਕਦੇ ਹੋ ਇਹਦੇ ਵਿੱਚ ਕੁਝ ਹੋਰ ਆਪਣੇ ਹਨਾ। ਪੇਸਟਿੰਗ ਪੱਟੀ ਤਾਂ ਆਪਾਂ ਲਾਉਣੀ ਲਾਉਣੀ। ਦੇਖੋ, ਇਹਦੇ ਸ਼ਰਾਰੇ ਦੇ ਤਾਂ ਤੁਸੀਂ ਨਾਲ ਵਿੱਚ ਆਪਣੇ ਕਲੇ ਗੋਟਾ ਪੱਤੀ ਵਗੈਰਾ ਦੀਆਂ ਐਡ ਕਰਵਾਉਣੀਆਂ ਨੂੰ ਉਹ ਕਰਵਾ ਸਕਦੇ ਹੋ। ਇਦਾਂ ਆਪਣਾ ਇਹਦੇ ਨਾਲ ਦੇਖੋ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਤਿਆਰ ਹੈਗਾ। ਪੇਸਟਿੰਗ ਪੱਟੀ ਆਪਾਂ ਟਿਸ਼ੂ ਦੀ ਲਗਾ ਕੇ ਨੀਚੇ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ ਤੇ ਕਾਫੀ ਸੋਹਣੇ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਦੁਪੱਟੇ ਨੂੰ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਕਮਲ ਚਨੂਨ ਵਗੈਰਾ ਜਿਵੇਂ ਤੁਹਾਨੂੰ ਜੋ ਵੀ ਦੁਪੱਟਾ ਪਸੰਦ ਆ ਹਨਾ, ਉਹ ਨਾਲ ਲਗਵਾ ਸਕਦੇ ਹੋ। ਆਪਾਂ ਖਾਦੀ ਤੇ ਤਿਆਰ ਆ। ਆਪਣੀ ਜਿਹੜੀ ਫੈਬਰਿਕ ਜੋ ਤੁਹਾਨੂੰ ਪਸੰਦ ਆ ਆਪਣਾ, ਉਹ ਤੇ ਸੇਮ ਵਰਕ ਦੇ ਨਾਲ, ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਹੈਗੀ। ਟੈਬੀ ਸਿਲਕ ਦੀ ਫੈਬਰਿਕ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆਪਣਾ ਇਹ। ਕਾਫੀ ਸੋਹਣਾ ਕਲਰ ਦੇ ਵਿੱਚ ਦੇਖੋ ਆਪਣਾ ਤਿਆਰ ਆ ਇਹ ਸੂਟ। ਨਾ ਹੀ ਆਪਾਂ ਇਹਨੂੰ ਲਵੈਂਡਰ ਕਹਿ ਸਕਦੇ ਆ, ਨਾ ਹੀ ਆਪਾਂ ਇਹਨੂੰ ਕੋਈ ਹੋਰ ਹਨਾ ਹਰਾ ਫਰੋਜੀ ਕੰਚਈ, ਮਤਲਬ ਟੋਨ ਜਿਹੀ ਜਾਂਦੀ ਹੈ ਇਹਦੀ। ਕਾਫੀ ਸੋਹਣਾ ਕਲਰ ਆਪਣਾ ਇਹ, ਬਹੁਤ ਜ਼ਿਆਦਾ ਸੋਹਣਾ ਹੈਗਾ ਟੈਬੀ ਸਿਲਕ ਚ। ਕੈਮਰੇ ਦੇ ਵਿੱਚ ਇਹ ਵਾਲਾ ਕਲਰ ਸਹੀ ਨਹੀਂ ਆਉਂਦਾ, ਕਾਫੀ ਡਾਰਕ ਆ ਰਿਹਾ ਹੈਗਾ, ਬਟ ਇਹ ਕਲਰ ਬਹੁਤ ਜ਼ਿਆਦਾ ਸੋਹਣਾ ਗਾ। ਕੈਮਰੇ ਦੇ ਵਿੱਚ ਨਾ ਬਹੁਤ ਕਲਰਾਂ ਦਾ ਜਿਹੜਾ ਫਰਕ ਹੈਗਾ ਰਹਿ ਜਾਂਦਾ ਹੁੰਦਾ ਹੈਗਾ। ਵੀਡੀਓ ਵਿੱਚ ਕੋਈ ਹੋਰ ਕਲਰ, ਸਾਡੇ ਕੋਲ ਸੂਟ ਹੋਰ ਕਲਰ ਦਾ ਹੁੰਦਾ, ਕਈ ਵਾਰੀ ਉਹ ਕਲਰ ਹੀ ਚੇਂਜ ਹੋ ਜਾਂਦਾ ਹੈਗਾ। ਦੇਖੋ, ਇਹ ਆਪਾਂ ਏ ਸ਼ੇਪ ਦੇ ਵਿੱਚ ਜਿਹੜਾ ਤਿਆਰ ਹੈਗਾ ਉਹ ਕਰਵਾਇਆ ਹੈਗਾ। ਏ ਸ਼ੇਪ ਮਤਲਬ ਆਪਾਂ ਨੇ ਘੇਰਾ ਵੱਡਾ ਰਖਵਾਇਆ ਵਰਕ ਵਾਲਾ ਤੇ ਨਾਪ ਦੇ ਅਕੋਰਡਿੰਗ ਆਪਾਂ ਨੇ ਘੇਰਾ ਵੱਡਾ ਕੀਤਾ ਹੈਗਾ। ਦੇਖੋ, ਏ ਸ਼ੇਪ ਦੇ ਵਿੱਚ ਆਪਣਾ ਤਿਆਰ ਹੈਗਾ ਸੂਟ। ਸਾਰਾ ਆਪਣਾ ਟੋਟਲ ਹੈਂਡ ਦੇ ਵਿੱਚ ਹੈਗਾ।
ਟੋਟਲ ਹੈਂਡ ਦੇ ਵਿੱਚ ਦੇਖੋ, ਇਹਦਾ ਨੈਕ ਦਾ ਵਰਕ ਆ ਗਿਆ, ਵਿੱਚ ਜਿਹੜਾ ਥੋੜਾ ਜਿਹਾ ਮੈਰੂਨ ਜਿਹੀ ਸ਼ੇਡ ਦਾ ਆਪਾਂ ਨੇ ਥ੍ਰੈਡ ਯੂਜ਼ ਕੀਤਾ ਹੈਗਾ। ਸਾਰਾ ਟੋਟਲ ਹੈਂਡ 'ਚ ਬਣਿਆ ਹੋਇਆ ਹੈਗਾ ਸੂਟ ਇਹ ਆਪਣਾ। ਦੇਖੋ ਇਦਾਂ ਇਹ ਏ ਸ਼ੇਪ ਦੇ ਵਿੱਚ ਤਿਆਰ ਆਪਣਾ। ਘੇਰੇ ਦੇ ਵੀ ਉੱਪਰ ਵੀ ਇਹਦੇ ਵਰਕ ਆ ਗਿਆ। ਸਾਰੀ ਜਿਹੜੀ ਸ਼ਰਟ ਆ, ਉਹਦੇ ਵਿੱਚ ਵੀ ਵੱਡੇ ਵੱਡੇ ਫਲਾਵਰ ਨੇ, ਛੋਟੇ ਨੇਗੇ। ਕਾਫੀ ਸੋਹਣਾ ਕਾਫੀ ਸੋਹਣਾ ਵਰਕ ਹੈਗਾ ਦੇਖੋ ਇਹ। ਤੇ ਹੁਣ ਇਹਦੀ ਬਾਜੂ ਦਾ ਵਰਕ ਦੇਖੋ ਤੁਸੀਂ, ਕਿੰਨਾ ਸੋਹਣਾ ਦੇਖੋ ਆਪਾਂ ਨੇ ਫਿਨਿਸ਼ ਕੀਤਾ ਹੈਗਾ। ਦੇਖੋ, ਇਹ ਵਾਲੇ ਦੇ ਬਾਜੂ ਦੇ ਵਰਕ ਆ ਗਿਆ। ਜਿਹੜੇ ਕਲਰਫੁਲ ਥ੍ਰੈਡ ਨੇਗੇ ਦੇਖੋ ਆਪਾਂ ਸਾਰੇ ਇਹ ਇਹ ਬਾਜੂ ਦੇ ਉੱਪਰ ਨੇਗੇ। ਦੇਖੋ ਸਾਰੇ ਮਰੂਨ ਤਾਂ ਦੇਖੋ ਆਪਣੇ ਇਹਦੇ ਵਿੱਚ ਵੀ ਹੈਗਾ ਸੀਗਾ, ਬਟ ਆਪਾਂ ਬਾਂਹ ਦੇ ਜਿਹੜੇ ਵਰਕ ਦੇ ਵਿੱਚ ਹੈਗਾ ਹੋਰ ਕਲਰ ਐਡ ਕਰ ਲਏ। ਗਾਜਰੀ ਤੇ ਰਸਟ ਸ਼ੇਡ ਆ ਜਿਹੜਾ ਆਪਾਂ ਨੇ ਉਹ ਐਡ ਕਰ ਲਿਆ। ਕਾਫੀ ਸੋਹਣਾ ਦੇਖੋ ਇਹਦੀ ਬਾਂਹ ਦਾ ਵਰਕ ਹੈਗਾ ਇੱਦਾਂ। ਕੁੱਲ ਮਿਲਾ ਕੇ ਕਾਫੀ ਸੋਹਣਾ ਸੂਟ ਤਿਆਰ ਹੋਇਆ। ਇੱਧਰ ਇਹਦੀ ਬਾਟਮ ਹੈਗੀ, ਸਟ੍ਰੇਟ ਬਾਟਮ ਦੇ ਉੱਪਰ ਆਪਾਂ ਨੇ ਇਹਦਾ ਵਰਕ ਕੀਤਾ ਹੈਗਾ। ਇਹ ਵਾਲਾ ਵਰਕ ਆ ਜਿਹੜਾ ਬਾਟਮ ਦੇ ਉੱਪਰ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਜਿਹੜਾ ਸੂਟ ਆ ਬਣ ਕੇ ਤਿਆਰ ਹੋਇਆ ਹੈਗਾ ਇਹ ਸ਼ੇਪ ਦੇ ਵਿੱਚ। ਤੁਸੀਂ ਆਪਣਾ ਸਿੰਪਲ ਜਿਵੇਂ ਆਪਾਂ ਹਨਾ ਸੂਟ ਤਿਆਰ ਕਰਦੇ ਹਾਂ, ਤੁਸੀਂ ਉਹਦਾ ਵੀ ਕਰਵਾ ਸਕਦੇ ਹੋ। ਬਸ ਉਹ ਇੰਨਾ ਕੁ ਫਰਕ ਹੈਗਾ ਵੀ ਇਹਦਾ ਆਪਾਂ ਘੇਰਾ ਵੱਡਾ ਕਰਵਾ ਲੈਣਾ, ਉਹ ਆਪਾਂ ਨਾਪ ਦੇ ਜਿੰਨਾ ਆਪਣਾ ਘੇਰਾ ਹੋਊਗਾ ਆਪਾਂ ਉਹਦੇ ਦਿਖਾ ਲੈਣੇ ਹੁੰਦੇ ਹੈਗੇ। ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਇਹਦੇ, ਪਿਓਰ ਔਰਗੈਂਜ਼ਾ ਦੁਪੱਟਾ ਤੇ ਐਦਾਂ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ ਟੈਬੀ ਸਿਲਕ ਦੇ ਵਿੱਚ। ਤੁਸੀਂ ਆਪਣਾ ਕਿਸੇ ਹੋਰ ਚ ਨਾ ਫੈਬਰਿਕ ਚ ਤਿਆਰ ਕਰਨਾ ਹੋਇਆ ਜਾਂ ਕਿਸੇ ਹੋਰ ਕਲਰ ਦੇ ਵਿੱਚ ਤਿਆਰ ਕਰਵਾਉਣਾ ਹੋਇਆ, ਸਿੰਪਲ ਪਟਿਆਲਾ ਸੂਟ ਤਿਆਰ ਕਰਨਾ ਗਾ ਹਨਾ, ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸ ਅਕੋਰਡਿੰਗ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਉਹਨੂੰ ਆਪਣੀ ਚੁਆਇਸ ਦੀ ਫੈਬਰਿਕ ਤੇ ਬਦਲ ਸਕਦੇ ਹੋਗੇ। ਫੈਬਰਿਕ ਦਾ ਕਲਰ ਵਗੈਰਾ ਸਿਲੈਕਟ ਕਰਕੇ, ਸਾਰਾ ਸਾਨੂੰ ਡਿਜ਼ਾਈਨ ਸਿਲੈਕਟ ਕਰਕੇ WhatsApp ਤੇ ਆਪਣਾ ਸਾਨੂੰ ਜਿਹੜਾ ਆਰਡਰ ਤੁਸੀਂ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।